ਨਕਲ ਲੱਗੇ ਸਾਡੀ ਪਾਰਟੀ ਦੇ Comedy king ਮਿਸਟਰ ਰਿੰਕੂ ਜੀ, ਮਿਸਟਰ ਲਾਡੀ ਬੰਬ ਜੀ। ਸੋ ਉਹਨਾਂ ਦੇ ਨਾਲ ਨਾਲ ਤੁਹਾਨੂੰ ਹੋਰ ਵੀ ਕੁਝ ਕਮੇਡੀ ਸਕਿੱਟਾਂ ਦਿਖਾ ਜਾਣੀ ਹੈ। ਸੋ ਲਗਾਤਾਰ ਹੀ ਇੱਕ ਵਾਰੀ ਰੀਲ ਤੁਹਾਡੇ ਸਾਹਮਣੇ ਰੂਬਰੂ ਕਰ ਜਾਣੀ ਹੈ ਜੀ। ਇਹ ਮੈਂ ਕਿਹਾ ਭਾਬੀ।
ਮੈਂ ਕਿਹਾ ਹਾਂਜੀ ਵੀਰਾ ਜੀ, ਕੀ ਹੋਇਆ, ਕਿਉਂ ਰੌਲਾ ਪਾਇਆ ਤੂੰ?
ਭਾਬੀ, ਪੈਰੀਂ ਪੈਨਾ।
ਮੈਂ ਕਿਹਾ ਰਾਜੀ ਰਹੇ। ਮੈਂ ਕਿਹਾ ਮਾੜਾ ਬੜਾ ਹੋ ਗਿਆ ਹੈਦਰ ਤੂੰ।
ਮਾੜਾ ਹੋਈ ਜਾਨਾ ਭਾਬੀ ਕਿ ਗਰਮੀ ਬਹੁਤ ਆ।
ਹਾਂ।
ਇੱਕ ਮੇਰਾ ਏਰੀਆ ਵੀ ਉਦਾਂ ਦਾ ਹੀ ਆ।
ਅੱਛਾ।
ਹਾਂ।
ਇੱਕ ਸੀਜ਼ਨ ਵੀ ਚੱਲਦਾ ਆ ਪਰ।
ਸੀਜ਼ਨ ਵੀ ਚੱਲਦਾ ਕਰਕੇ। ਭਾਬੀ।
ਹਾਂ।
ਇਹ ਮੈਨੂੰ ਬੜੀ ਖੁਸ਼ਖਬਰੀ ਇੱਕ ਪਤਾ ਲੱਗੀ ਆ।
ਕੀ ਹੋਇਆ?
ਮੈਨੂੰ ਪਤਾ ਲੱਗਿਆ ਵੀ ਕਹਿੰਦੇ ਉਹ ਜਿਹੜਾ ਤੇਰੇ ਘਰ ਵਾਲਾ।
ਹਾਂ, ਲਾਡੀ ਗੰਦ, ਸੌਰੀ, ਬੰਬ।
ਨਹੀਂ, ਨਹੀਂ, ਬੰਬ।
ਹਾਂ, ਲਾਡੀ। ਮੇਰੇ ਤੋਂ ਕਹਿ ਨਹੀਂ ਹੁੰਦਾ।
ਉਹ ਜ਼ਬਾਨ 'ਚ ਹੱਡੀ, ਜ਼ਬਾਨ 'ਚ ਕਿਹੜਾ ਹੱਡੀ ਹੈ, ਜ਼ਬਾਨ ਫਿਸਲ ਜਾਂਦੀ ਕਿ।
ਆਹੋ।
ਇਹ ਕਹਿੰਦੇ ਉਹ ਵਧੀਆ ਬੰਦਾ ਬਣ ਗਿਆ ਹੁਣ।
ਕਿੱਦਾਂ?
ਹੈਂ?
ਅੱਗੇ ਵਧੀਆ ਹੀ ਸੀਗਾ ਉਹ।
ਮੈਨੂੰ ਪਤਾ ਲੱਗਿਆ ਕਹਿੰਦੇ ਉਹਨੇ ਸ਼ਰਾਬ ਸ਼ਰੂਬ ਵੀ ਛੱਡਤੀ ਆ।
ਮੈਂ ਕਿਹਾ ਆਹੋ, ਉਹਨੇ ਸ਼ਰਾਬ ਛੱਡ ਦਿੱਤੀ ਆ।
ਪਰ ਮੈਂ ਤਾਂ ਮੰਨਦਾ ਨਹੀਂ ਇਸ ਗੱਲ ਨੂੰ।
ਮੈਂ ਤੈਨੂੰ ਕਹਿੰਨੀ ਆ, ਮੈਂ ਕਿਹਾ ਅੱਜ ਸਵੇਰੇ ਗਿਆ ਸੀ ਮੇਰੇ ਕੋਲੋਂ 500 ਰੁਪਈਆ ਲੈ ਕੇ।
ਅੱਛਾ।
ਕਹਿੰਦਾ ਭਾਗਵਾਨੇ।
ਹਾਂ।
ਮੈਂ ਚੱਲਾ ਸ਼ਹਿਰ ਨੂੰ, ਨਵਾਂ ਸ਼ਹਿਰ ਨੂੰ।
ਅੱਛਾ।
ਹਾਂ, ਮੈਨੂੰ ਦੇ 500 ਰੁਪਈਆ।
ਹਾਂ।
ਮੈਂ ਲੈ ਕੇ ਆਣਾ ਸੌਦੇ ਪੱਤੇ।
ਅੱਛਾ।
ਮੈਂ ਸੌਦੇ ਪੱਤੇ ਲਿਆ ਕੇ, ਘਰੇ ਆ ਕੇ ਆਪਾਂ ਰੋਟੀ ਪਾਣੀ ਬਣਾ ਕੇ ਖਾ ਕੇ ਸੋਵਾਂਗੇ।
ਹਾਂ। ਅੱਛਾ, ਇੰਨਾ ਸਿਆਣਾ ਹੋ ਗਿਆ?
ਹਾਂ, ਇੰਨਾ ਸਿਆਣਾ ਹੋ ਗਿਆ, 500 ਰੁਪਈਆ ਲੈ ਕੇ ਗਿਆ ਆ।
ਉਹਨੂੰ ਮੇਰੀ ਯਾਰੀ ਬਿਲਕੁਲ ਭੁੱਲ ਗਈ ਆ।
ਮੈਂ ਕਿਹਾ ਹੁਣ ਤੂੰ ਕੀ ਕਰਨਾ ਉਹਦੇ ਨਾਲ ਯਾਰੀ ਲਾ ਕੇ?
ਹੁਣ ਮੈਂ ਚੰਗਾ ਨਹੀਂ ਲੱਗਦਾ ਉਹਨੂੰ?
ਨਹੀਂ, ਹੁਣ ਤੂੰ ਆਪਣੇ ਵਰਗਾ ਫੇਰ ਲੱਭ ਹੋਰ ਕੋਈ।
ਭਾਬੀ, ਇੱਕ ਗੱਲ ਤੈਨੂੰ ਦੱਸਾਂ?
ਹਾਂ।
ਭਰਾ ਤਾਂ ਉਹ ਮੇਰਾ ਹੀ ਆ।
ਅੱਛਾ।
ਮੈਨੂੰ ਪਤਾ, ਪਰ ਉਹ ਦਾਰੂ ਨਹੀਂ ਛੱਡ ਸਕਦਾ।
ਮੈਂ ਕਿਹਾ ਛੱਡ ਦਿੱਤੀ ਹੈ, ਮੇਰੀ ਸੌਂਹ ਖਾ ਕੇ ਗਿਆ ਆ।
ਤੇਰੀ ਸੌਂਹ?
ਮੈਂ ਕਿਹਾ ਮੇਰੀ ਸੌਂਹ ਖਾ ਕੇ ਗਿਆ, ਕਹਿੰਦਾ ਭਾਗਵਾਨੇ।
ਹਾਂ।
ਮੈਂ ਅੱਜ ਸੇ ਬਾਅਦ ਦਾਰੂ ਨਹੀਂ ਪੀਣੀ।
ਨਹੀਂ ਪੀਣੀ?
ਨਹੀਂ।
ਪੱਕੀ ਗੱਲ ਆ? ਇਹ ਤਾਂ ਮੰਨਦਾ ਮੈਂ ਗੱਲ, ਚੱਲ ਸ਼ਾਇਦ ਛੱਡ ਗਿਆ ਹੋਵੇ ਦਾਰੂ, ਕੀ ਪਤਾ। ਪਰ ਸਵੇਰੇ ਜਦੋਂ ਮੈਂ ਆਇਆ ਨਾ ਨਵੇਂ ਸ਼ਹਿਰੋਂ ਆਉਂਦਾ ਹੋਇਆ, ਤੂੰ ਕਹਿੰਦੀ ਜਿਹੜਾ 500 ਰੁਪਈਆ ਰਾਸ਼ਨ ਵਾਸਤੇ ਲੈ ਕੇ ਗਿਆ, ਉਹ ਤਾਂ ਇੰਪੀਰੀਅਲ ਬਲੂ ਦੀ ਬੋਤਲ ਲੈ ਕੇ ਬੈਠਾ ਸੀ।
ਆਹੋ। ਹਾਂ। ਨੀ ਬਸ ਕਰ, ਤੂੰ ਹਰ ਵੇਲੇ ਸਾਡੀ ਲੜਾਈ ਪਵਾਉਂਦਾ ਰਹਿੰਦਾ ਆ।
ਲੜਾਈ ਨਹੀਂ ਪਵਾਉਂਦਾ।
ਹਾਂ।
ਮੈਂ ਸੱਚ ਕਹਿਣਾ, ਤੂੰ ਉਹਦਾ ਧਿਆਨ ਰੱਖਿਆ ਕਰ, ਉਹ ਨਹੀਂ ਸੁਧਰ ਸਕਦਾ।
ਚੱਲ ਕੋਈ ਨਹੀਂ, ਆ ਲੈਣ ਦੇ ਅੱਜ।
ਹਾਂ।
ਅੱਜ ਉਹਦਾ ਮੈਂ ਦੱਸਦੀ ਆ। ਹਾਏ ਰੱਬਾ, ਇੰਨਾ ਟਾਈਮ ਹੋ ਗਿਆ, ਕਾਲੇ ਮੂੰਹ ਵਾਲਾ ਹੁਣ ਤੱਕਰ ਨਹੀਂ ਆਇਆ। ਅੱਜ ਆ ਲੈਣ ਦੇ, ਅੱਜ ਉਹਦੀ ਖਾਤਰਦਾਰੀ ਵਧੀਆ ਕਰਦੀ ਆ। ਚਮੋਟੇ ਨਾਲ ਉਹਦੇ ਲਾਸ਼ਾਂ ਪਾਉਂਗੀ ਅੱਜ, ਜੇ ਉਹ ਸ਼ਰਾਬ ਪੀ ਕੇ ਆਇਆ।
ਉਹਨੇ ਆਉਣਾ ਨਹੀਂ, ਉਹ ਸ਼ਰਾਬੀ ਹੋਇਆ ਬਾਹਰ ਹੀ ਕਿਤੇ ਹੋਣਾ, ਤੈਨੂੰ ਮੈਂ ਦੱਸਿਆ। ਉਹ ਲੈ, ਸੌਂਹਾਂ ਕਹਿੰਦੀ ਖਾ ਕੇ ਗਿਆ ਮੇਰੀਆਂ।
ਹਾਏ ਰੱਬਾ, ਆਹ ਬਿਮਾਰੀ ਪੈਣਾ ਨਾ ਹੋਵੇ ਤਾਂ ਮਰ ਜਾਣਿਆ, ਫੇਰ ਡੱਫ ਕੇ ਆ ਗਿਆ।
ਤੈਨੂੰ ਦੱਸਿਆ ਮੇਰਾ ਭਰਾ ਆ ਇਹ।
ਤੈਨੂੰ ਕੌਣ ਕਹਿੰਦਾ ਮੈਂ ਪੀਤੀ ਆ?
ਆ ਬਿਮਾਰੀ ਪੈਣਿਆ, ਹੋਰ ਕੀ ਕੀਤੀ ਆ?
ਲੈ ਕਮਲੀਏ, ਮੈਂ ਤਾਂ ਪਾਣੀ ਪੀਤਾ, ਗਰਮੀ ਲੱਗੀ ਸੀ, ਪਾਣੀ ਪੀਤਾ।
ਆ ਮਰ ਜਾਣਾ ਨਾ ਹੋਵੇ ਤਾਂ ਪਾਣੀ ਦੇ ਵਿੱਚ ਕੀ ਪਾਇਆ ਇਹ?
ਇਹ ਕੁਝ ਨਹੀਂ, ਪਾਣੀ ਦੇ ਵਿੱਚ ਪਾਣੀ।
ਹਾਂ। ਆ ਮਰ ਜਾਣਾ ਨਾ ਹੋਵੇ ਤਾਂ ਬਿਮਾਰੀ ਪੈਣਾ। ਮੈਂ ਕਿਹਾ 500 ਰੁਪਈਆ ਲੈ ਕੇ ਗਿਆ ਸੀ, ਆਂਦਾ ਆਂਦਾ ਠੇਕੇ ਤੇ ਸ਼ਰਾਬ ਪੀ ਕੇ ਆ ਗਿਆ।
ਮੈਂ ਤੇਰੇ ਲਈ ਵੀ ਲਿਆਂਦਾ ਕੁਝ।
ਕੀ ਲਿਆਂਦਾ?
ਮੈਂ ਤੇਰੇ ਲਈ ਕੁਲਫੀ ਲਿਆਂਦੀ।
ਆ ਮਰ ਜਾਣਾ ਹੋਵੇ ਤਾਂ ਬਿਮਾਰੀ ਪੈਣਾ। ਮੈਂ ਹੁਣ ਕੁਲਫੀਆਂ ਚੋਪਣੀਆਂ?
ਮੈਂ
ਬਿਮਾਰੀ ਪੈਣਾ, ਦੇਖ ਲਓ ਜੀ, ਕਹਿੰਦਾ ਕੁਲਫੀ ਲਿਆਂਦੀ ਆ। ਕੁਲਫੀ ਦਾ ਮੈਂ ਕੀ ਕਰਨਾ? ਮਰ ਜਾਣਿਆ, ਪੀਪਿਆਂ 'ਚ ਆਟਾ ਹੈ ਨਹੀਂ।
ਫੇ ਉਹਦੇ ਵਿੱਚ ਕਿਤੇ ਗੋਹਾ ਕਰ ਦਵਾਂ?
ਮਰ ਜਾਣਾ ਨਾ ਹੋਵੇ ਤਾਂ ਪੀਪਿਆਂ ਦੇ ਵਿੱਚ ਚੂਹੇ ਨੱਚਦੇ, ਚੂਹੇ।
ਉਹਨਾਂ ਤੋਂ ਕਿਤੇ ਮੈਂ ਕਿਤੇ ਖਾੜਾ ਲਵਾ ਲਵਾਂ, ਖਾੜਾ।
ਮਰ ਜਾਣਾ ਨਾ ਹੋਵੇ ਤਾਂ ਬਿਮਾਰੀ ਪੈਣਾ। ਤੂੰ ਮੈਨੂੰ ਅੱਜ ਤੱਕ ਲੈ ਕੇ ਕੀ ਦਿੱਤਾ ਆ?
ਇਹ ਮੈਂ ਤੈਨੂੰ ਕੀ ਨਹੀਂ ਲੈ ਕੇ ਦਿੱਤਾ?
ਕੁਛ ਵੀ ਨਹੀਂ ਲੈ ਕੇ ਦਿੱਤਾ ਆ।
ਆ ਮੇਰੀ ਗੱਲ ਸੁਣ, ਆ ਜਿਹੜਾ ਸੂਟ ਪਾਈ ਫਿਰਦੀ ਆ?
ਇਹ ਮੇਰੇ ਮਾਪਿਆਂ ਦਾ।
ਆ ਜਿਹੜੀ ਚੁੰਨੀ ਲਈ ਫਿਰਦੀ ਆ?
ਮੇਰੇ ਪੇਕਿਆਂ ਦੀ।
ਜਿਹੜੀ ਆ ਸਲਵਾਰ ਲਈ ਫਿਰਦੀ ਆ?
ਇਹ ਪਟਿਆਲਾ ਸਲਵਾਰ, ਇਹ ਵੀ ਮੇਰੇ ਮਾਪਿਆਂ ਦੀ।
ਮੇਰੀ ਗੱਲ ਸੁਣ ਲਾ ਫੇ, ਜੇ ਅਸਲੇ ਦੀਆਂ ਨਾ।
ਹਾਂ।
ਹੁਣ ਇੱਥੇ ਹੋ ਜਾ, ਸਿੱਧੀ ਹੋ ਕੇ
ਲੈ ਸਿੱਧੀ ਖੜੀ ਆ।
ਆਹ ਜੈਂਪਰ?
ਮੇਰੇ ਪੇਕਿਆਂ ਦਾ।
ਆ ਚੁੰਨੀ?
ਮੇਰੇ ਪੇਕਿਆਂ ਦੀ।
ਆ ਸੁੱਥਣ?
ਮੇਰੇ ਪੇਕਿਆਂ ਦੀ।
ਕੱਢ ਹਰਾਮ ਦੀਏ, ਵਿੱਚ ਨਾਲਾ ਤਾਂ ਮੇਰੇ ਪਜਾਮੇ 'ਚ ਪਾਇਆ।
ਬਿਮਾਰੀ ਪੈਣਾ ਨਾ ਹੋਵੇ ਤਾਂ ਨਾਲਾ ਮੈਂ ਤੇਰਾ ਕੱਢਿਆ ਜ਼ਰੂਰ ਸੀਗਾ, ਪਰ ਪਤਾ ਕੀ ਹੋਇਆ?
ਕੀ ਹੋਇਆ?
ਨਾਲਾ ਜਦ ਮੈਂ ਕੱਢਿਆ, ਮੈਂ ਕੱਢ ਕੇ ਆਪਣੀ ਸਲਵਾਰ 'ਚ ਪਾਇਆ।
ਕੱਢਿਆ। ਅੱਛਾ, ਸਲਵਾਰ 'ਚ ਹੈਂ?
ਵਿੱਚੋਂ ਟੁੱਟ ਗਿਆ। ਟੁੱਟ ਗਿਆ ਉਹ।
ਹਾਏ ਹਾਏ ਕਮਲੀਏ, ਮਾੜਾ ਜਿਹਾ ਥੁੱਕ ਲਾ ਕੇ ਜੋੜ ਲੈਣਾ ਸੀ।
ਮਰ ਜਾਣਾ ਨਾ ਹੋਵੇ ਤਾਂ ਫੇਰ ਮੈਨੂੰ ਲਾਸਕਟ ਪਵਾਣੀ ਪਈ ਟੇਲਰ ਕੋਲ, ਅੱਜ ਹੀ ਜਾ ਕੇ ਦੇਖ।
ਲੈ ਦੇਖ ਲਓ ਬੰਦਿਆਂ ਦਾ ਨਾ ਦੇਖ ਲਓ, ਬੰਦਿਆਂ ਦਾ ਆਹੀ ਇੱਕ ਨਾ ਮਰਦਾਨਾ ਹੱਕ ਸੀ, ਰੋਹਬ ਨਾਲ ਬੰਦਾ ਕਹਿੰਦਾ ਸੀ ਵੀ ਸਾਡੇ ਕੋਲ ਨਾਲੇ ਵਾਲਾ ਪਜਾਮਾ ਆ।
ਕੰਮ ਨਹੀਂ ਆਇਆ। ਹਾਂ।
ਉਹ ਆ ਵੀ ਬੁੜੀਆਂ ਨੇ ਲੈ ਲਿਆ, ਉਹ ਸਾਡੇ ਪਜਾਮੇ 'ਚ ਲਾਸਟਿਕ ਪਵਾ ਕੇ ਕਹਿੰਦੀਆਂ ਮੇਰਾ ਪਲਾਜੋ ਆ।
ਮਰ ਜਾਣਾ ਨਾ ਹੋਵੇ ਤਾਂ ਬਿਮਾਰੀ ਪੈਣਾ। ਮੈਂ ਕਿਹਾ ਤੂੰ ਸ਼ਰਾਬ ਨਹੀਂ ਛੱਡਣੀ?
ਲੈ ਮੈਂ ਪੀਤੀ ਕਾਹਤੋਂ ਆ ਜਿਹੜੀ ਛੱਡਣੀ ਆ ਹੋਰ?
ਬਿਮਾਰੀ ਪੈਣਿਆ, ਮੈਂ ਕਿਹਾ ਬੇੜਾ ਬਹਿ ਜਵੇ ਵਿਚੋਲੇ ਦਾ।
ਕਾਹਦਾ?
ਜਿਹਨੇ ਮੈਨੂੰ ਤੇਰੇ ਨਾਲ ਲਾਤਾ।
ਲੈ ਕਮਲੀਏ, ਵਿਚੋਲੇ ਨੇ ਤਾਂ ਫਾਇਦਾ ਕੀਤਾ ਮੇਰੇ।
ਕੀ ਕੀਤਾ?
ਅੱਧੀਆ ਉਹ ਲੈ ਗਿਆ, ਪਾਈਆ ਮੈਨੂੰ ਦੇ ਗਿਆ।
ਮਰ ਜਾਣਾ ਨਾ ਹੋਵੇ ਤਾਂ ਬਿਮਾਰੀ ਪੈਣਿਆ। ਮੈਂ ਕਿਹਾ ਮੈਂ ਨਹੀਂ ਤੇਰੇ ਨਾਲ ਰਹਿੰਦੀ, ਨਾ ਹੀ ਮੈਂ ਤੇਰੇ ਨਾਲ ਹੁਣ ਵਿਆਹ ਕਰਾਣਾ।
ਏ ਏਦਾਂ ਨਾ ਕਰ ਤੂੰ, ਏਦਾਂ ਨਾ ਕਰ ਤੂੰ।
ਮੈਂ ਕਿਹਾ ਮੈਂ ਨਹੀਂ ਹੁਣ ਤੇਰੇ ਨਾਲ ਵਿਆਹ ਕਰਾਣਾ। ਮੈਂ ਚੱਲੀ ਨਵਾਂ ਸ਼ਹਿਰ ਨੂੰ।
ਤੂੰ ਸਾਲੀਏ ਕੱਲ੍ਹ ਹੀ ਨਵੇਂ ਸ਼ਹਿਰ ਨੂੰ ਚੱਲੀ ਐ?
ਹਾਂ।
ਤੂੰ ਮੇਰੇ ਨਾਲ ਆਪਣੇ ਸਹੁਰਿਆਂ ਦੇ ਚੱਲ।
ਮਰ ਜਾਣਾ ਨਾ ਹੋਵੇ ਤਾਂ ਮੈਂ ਕੀ ਕਰਨਾ ਤੇਰੇ ਘਰ ਜਾ ਕੇ?
ਏ ਤੂੰ ਮੇਰੀ
ਮੈਂ ਚੱਲੀ ਆਪਣੇ ਪੇਕਿਆਂ ਨੂੰ ਨਵੇਂ ਸ਼ਹਿਰ ਨੂੰ।
ਏ ਤੂੰ ਪੇਕਿਆਂ ਨਾ ਜਾ ਏ। ਆ ਫੜ।
ਹੈਲੋ। ਹੈਲੋ। ਸੋ ਕੋਈ ਗੱਲ ਨਹੀਂ ਜੀ, ਇਲੈਕਟ੍ਰੋਨਿਕ ਜ਼ਮਾਨਾ ਹੋ ਗਿਆ ਥੋੜ੍ਹਾ ਜਿਹਾ। ਸੋ ਲੈ ਕੇ ਜੀ ਇੱਕ ਕਮੇਡੀ ਗੀਤ ਦੇ ਨਾਲ ਸਾਡੀ ਪਾਰਟੀ ਦੇ Comedy king ਲਾਡੀ ਠਾਰ।
ਸਹੇਲੀਆਂ ਕਹਿਣ ਮੇਰੀਆਂ, ਕਾਕਾ ਤੇਰਾ ਵੱਡਾ ਅਮਲੀ, ਤੈਥੋਂ ਮੈਨੂੰ ਡਰ ਜਿਹਾ ਆਉਂਦਾ।
ਡਰਨਾ ਦਿਲਾਂ ਦੇ ਚੰਗੇ ਨੀ।
ਮੈਂ ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਓ ਤੇਰੇ ਬਾਰੇ ਸੁਣ ਕੇ ਮੇਰੇ ਗਏ ਟੁੱਟ ਸਾਰੇ ਖਾਬ ਕੁੜੇ।
ਗਿੱਲੜਾਂ ਵਾਲੇ ਸੰਤਾਂ ਨੂੰ ਐਵੇਂ ਕਰਦੇ ਬਦਨਾਮ ਕੁੜੇ।
ਕਿਉਂ ਤੈਨੂੰ ਬਦਨਾਮ ਵੇ ਕਰਦੇ?
ਐਵੇਂ ਲੈਂਦੇ ਪੰਗੇ ਨੀ।
ਮੈਂ ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਕਹਿੰਦੇ ਲਿਖਦਾ ਨਸ਼ਿਆਂ ਬਾਰੇ, ਗਾਣੇ ਚੰਗੇ ਗਾਏ ਨਾ।
ਗੱਪ ਤੇ ਫੁਕਰੀ ਅਸਲਾ ਕੁੜੀਆਂ ਗੀਤਾਂ ਵਿੱਚ ਦਿਖਾਏ ਨਾ। ਚਿੱਟੇ ਚਿੱਟੇ ਨਾਲੋਂ ਸਾਡੇ, ਚਿੱਟੇ ਚਿੱਟੇ ਨਾਲੋਂ ਸਾਡੇ ਫੀਮ ਤੇ ਡੋਡੇ ਚੰਗੇ ਨੀ।
ਮੈਂ ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਤਾੜੀਆਂ ਜ਼ੋਰ ਦੇ ਨਾਲ ਜੀ।
ਓਏ ਮੇਰੀ ਗੱਲ ਸੁਣ, ਬਿਮਾਰੀ ਪੈਣਿਆ, ਚੱਲ ਤੂੰ ਸ਼ਰਾਬੀ ਹੋ ਤੇ ਮੈਂ ਗੱਲ ਮੰਨੀ ਆ, ਚੱਲ ਅਮਲੀ ਵੀ ਹੈਗਾ ਆ। ਬਾਬਾ ਜੀ, ਇਹ ਗੱਲ ਸੱਚੀ ਆ ਵੀ ਮੈਨੂੰ ਲੱਗਦਾ ਸੱਚੀ ਕਿਤੇ। ਓ ਮਰ ਜਾਣੇ, ਸੱਚੀ ਤਾਂ ਨਹੀਂ ਅਮਲੀ ਹੈਗਾ।
ਮਰ ਜਾਣਾ ਨਾ ਹੋਵੇ ਤਾਂ। ਮੇਰੀ ਗੱਲ ਸੁਣੋ, ਤੁਸੀਂ ਕੰਮ ਕੀ ਕਰਦੇ?
ਮੈਂ ਕਮ ਬਹੁਤ ਤਕੜਾ ਕਰਦਾ। ਮੈਂ ਡਰਾਈਵਰੀ ਕਰਦਾ, ਡਰਾਈਵਰੀ, ਡਰਾਈਵਰੀ, ਡਰਾਈਵਰੀ।
ਮੈਂ ਕਿਹਾ ਡਰਾਈਵਰੀ ਕਰਦੇ ਆ?
ਆਹੋ, ਡਰਾਈਵਰੀ ਕਰਦਾ।
ਮੇਰੀ ਗੱਲ ਸੁਣੋ।
ਹੈਂ?
ਮੈਂ ਵੀ ਕੱਲ੍ਹ ਮੂਵੀਜ਼ ਦੇਖਦੀ ਸੀਗੀ।
ਅੱਛਾ।
ਹਾਂ।
ਤੈਂ ਦੇਖਣੀ?
ਮੈਂ ਕੱਲ੍ਹ ਇੱਕ ਸੌਂਗ ਦੇਖਿਆ ਸੀਗਾ।
ਅੱਛਾ।
ਕਹਿੰਦੇ ਸਾਗਰ ਦੀ ਵਹੁਟੀ ਨੇ ਇੰਡੀਕਾ ਸਿੱਖ ਲਈ ਆ।
ਲੈ, ਤੂੰ ਵੀ ਮੇਰੇ ਤੋਂ ਸਿੱਖ ਲੈ ਕਮਲੀਏ, ਮੈਂ ਤੈਨੂੰ ਜਿਹੜੀ ਮਰਜ਼ੀ ਗੱਡੀ ਫੜਾ ਦੇ, ਮੈਂ ਸਾਰੀਆਂ ਚਲਾ ਲੈਨਾ ਵਾਂ।
ਮੈਂ ਕਿਹਾ ਸੱਚੀ?
ਲੈ ਹੋਰ ਕਿਆ। ਓ ਮੈਂ ਇੱਕ ਗੱਡੀ ਦੀ ਮੈਂ ਰੇਸ ਬਹੁਤ ਦਿੰਨਾ। ਆ ਜਾ, ਇਹ ਗੱਲ ਸੁਣ।
ਹਾਂ।
ਮੈਂ ਇੱਕ ਗੱਡੀ ਦੀ ਨਾ ਸਪੀਡ ਬਹੁਤ ਦਿੰਨਾ, ਰੇਸ ਬਹੁਤ ਬਣਾਉਣਾ ਇੱਕ ਗੱਡੀ ਦੀ।
ਕਿੱਦਾਂ?
ਉਹ ਗੱਡੀ ਮੈਂ ਬਹੁਤ ਚਲਾਉਣਾ ਤੇਜ਼, ਇੱਕ ਗੱਡੀ ਬਹੁਤ ਤੇਜ਼ ਚਲਾਉਣਾ ਮੈਂ।
ਮੈਂ ਕਿਹਾ ਕਿਹੜੀ ਗੱਡੀ ਆ ਉਹ?
ਉਹ ਗੱਡੀ ਚਲਾਉਣਾ ਜਿਹਦੇ ਪਿੱਛੇ ਇੰਜਣ ਹੁੰਦਾ ਆ।
ਨਾ ਨਾ ਹੋਵੇ ਤਾਂ। ਪਿੱਛੇ ਕਿਹੜੀ ਗੱਡੀ ਦਾ ਇੰਜਣ ਹੁੰਦਾ?
ਇਹ ਨੈਨੋ, ਤੇਰੀ ਮਾਸੀ ਦਾ।
ਅੱਛਾ, ਆਹੋ, ਸਹੀ ਗੱਲ ਆ, ਨੈਨੋ ਦਾ ਪਿੱਛੇ ਇੰਜਣ ਹੁੰਦਾ ਆ।
ਨੈਨੋ ਦਾ। ਆ ਦੇਖ ਲੈ।
ਹਾਂ, ਮੇਰੀ ਗੱਲ ਸੁਣ, ਮੈਨੂੰ ਗੱਡੀ ਸਿਖਾਲ ਦੋਗੇ ਤੁਸੀਂ?
ਮੈਂ ਤੈਨੂੰ ਗੱਡੀ 2 ਮਹੀਨਿਆਂ ਚ ਟ੍ਰੇਨਡ ਕਰਕੇ ਨਾ, ਟ੍ਰੇਨਡ ਕਰਕੇ ਚੱਕ ਦੂੰ, ਚੱਕ।
ਮੇਰੀ ਗੱਲ ਸੁਣੋ।
ਹਾਂ।
ਸਹੀ ਤਰੀਕੇ ਨਾਲ ਸਿਖਾਲਣੀ ਆ?
ਪੂਰੀ ਪੂਰੀ, ਤੈਨੂੰ ਕਿਤੇ ਟੈਨਸ਼ਨ ਦੀ ਨਹੀਂ ਲੋੜ।
ਜੇ ਤੁਸੀਂ ਮੈਨੂੰ ਗੱਡੀ ਸਿਖਾਲਤੀ।
ਅੱਛਾ, ਮੈਂ ਫੀਸ ਵੀ ਲੈਣੀ ਆ।
ਓ ਮਰ ਜਾਣੇ, ਤਾਂ ਹੀ ਵਿਆਹ ਕਰਾਣਾ ਮੈਂ, ਰੌਲਾ ਨਾ ਪਾ।
ਅੱਛਾ, ਫੇਰ ਠੀਕ ਹੈ।
ਮੈਂ ਕਿਹਾ ਮੈਂ ਤਾਂ ਹੀ ਵਿਆਹ ਕਰਾਉਂ।
ਜੇ ਤੂੰ ਗੱਡੀ ਸਿੱਖ ਲਈ, ਮੇਰੇ ਨਾਲ ਵਿਆਹ ਕਰਾ ਲੂੰ?
ਮੈਂ ਕਿਹਾ ਜੇ ਮੈਨੂੰ ਤੂੰ ਗੱਡੀ ਸਿਖਾਤੀ।
ਅੱਛਾ।
ਤਾਂ ਮੈਂ ਤੇਰੇ ਨਾਲ ਵਿਆਹ ਕਰਾਣਾ ਆ।
ਲੈ ਫੇਰ ਤੂੰ ਕਿਆ ਗੱਡੀ ਦੀ ਕਿਹੜੀ ਗੱਲ ਕਰਦੀ? ਲੈ ਗੱਡੀ ਹੁਣ ਤੂੰ ਸਿੱਖ ਲੈ ਫਟਾਫਟ ਮੇਰੇ ਕੋਲੋਂ। ਇਹ ਮੇਰੀ ਗੱਲ ਸੁਣ, ਉਰੇ ਆ।
ਹਾਂ।
ਉਰੇ ਆ। ਸਿਆਣਿਆਂ ਦੀ ਸੰਗਤ ਕਰਿਆ ਕਰ।
ਇਹਦੇ ਵਿੱਚ ਨਹੀਂ ਆ, ਮੈਂ ਕਹਿ ਰਹੀ ਇਹਦੇ ਵਿੱਚ ਨਹੀਂ ਆ, ਨੈਟ ਤੇ ਲਾ ਲਓ। ਇੱਕ ਮਿੰਟ ਗੱਲ ਕਰੀਂ ਹੈਦਰ।
ਸੋ ਕੋਈ ਗੱਲ ਨਹੀਂ ਜੀ, ਇਹ ਸਾਗਰ ਦੀ ਵਹੁਟੀ ਨੇ ਇੰਡੀਕਾ ਸਿੱਖਣੀ ਆ, ਜੇ ਤੂੰ ਚੱਜ ਨਾਲ ਨਾ ਸਿਖਾਈ, ਨਾ ਕੋਈ ਤਨਖਾਹ। ਸੁਣ ਗਿਆ? ਓ ਨਾਲੇ ਮੇਰੀ ਗੱਲ ਸੁਣ।
ਹਾਂ।
ਇੱਕ ਤੈਨੂੰ ਮੈਂ ਇੱਕ ਦੋ ਗੱਲਾਂ ਪੁੱਛਣੀਆਂ।
ਪੁੱਛ।
ਤੈਂ ਮੇਰੀ ਗੱਲ ਦਾ ਜਵਾਬ ਦੇਣਾ।
ਪੁੱਛ ਲੈ, ਸਹੀ ਜਵਾਬ ਮਿਲੂ ਤੈਨੂੰ।
ਜੇ ਤੂੰ ਗੁਰੂ ਪੀਰ ਵਾਲਾ ਹੋਇਆ।
ਹੋਇਆ।
ਤਾਂ ਤੂੰ ਮੇਰੀ ਗੱਲ ਦਾ ਸਹੀ ਜਵਾਬ ਦਊਂਗਾ।
ਸਹੀ ਜਵਾਬ ਦਊਂਗਾ।
ਇੱਕ ਗੱਲ ਦੱਸ।
ਹਾਂ।
ਜ਼ਮੀਨ ਤੇ ਕਿਹੜੀ ਚੀਜ਼ ਹੈ ਜਿਹੜੀ ਜ਼ਮੀਨ ਤੇ ਹੈ ਨਹੀਂ?
ਵਾਹ ਬਈ ਵਾਹ, ਜ਼ਮੀਨ ਤੇ ਜਿਹੜੀ ਚੀਜ਼ ਹੈ ਨਹੀਂ?
ਹਾਂ।
ਮੇਰਾ ਪਾਪਾ ਹੈ ਨਹੀਂ, ਉਹ ਉੱਪਰ ਚਲਾ ਗਿਆ।
ਓਏ।
ਜ਼ਮੀਨ ਦੇ ਉੱਤੇ ਚੰਦ ਤਾਰੇ ਨਹੀਂ ਹੈਗੇ।
ਓ ਵਾਹ ਬਈ ਵਾਹ, ਇੱਕ ਵਾਰ ਤਾੜੀਆਂ ਮਾਰ ਦਿਓ। ਬੰਦੇ ਨੇ ਗੱਲ ਸਹੀ ਕਹੀ ਹੈ ਯਾਰ, ਬਾਕੀ ਚੰਦ ਤਾਰੇ ਜ਼ਮੀਨ ਤੇ ਨਹੀਂ ਹੁੰਦੇ।
ਹਾਂ।
ਇੱਕ ਚੀਜ਼ ਕਾਕਾ ਆਸਮਾਨ 'ਚ ਵੀ ਹੈ ਨਹੀਂ ਗੀ।
ਅਸਮਾਨ ਦੇ ਵਿੱਚ
ਹੈ ਨਹੀਂ۔
ਅਸਮਾਨ 'ਚ ਬੰਦੇ ਹੈ ਨਹੀਂ ਯਾਰ۔
ਓਏ!
ਉਹ ਮੇਰੇ ਕਹਿਣ ਦਾ ਮਤਲਬ ਅਸਮਾਨ ਦੇ ਵਿੱਚ ਆਹ ਫੁੱਲ ਪੇੜ ਬੂਟੇ ਨਹੀਂ ਹੈਗੇ।
ਹਾਂ, ਦਰਖਤ ਬਈ। ਤਾੜੀਆਂ ਮਾਰ ਦਿਓ ਬੰਦੇ ਦੇ ਨਾਂ ਤੇ। ਗੱਲਾਂ ਯਾਰ ਤੂੰ ਸੱਚੀਆਂ ਕਰ, ਤੂੰ ਵਾਕਈ ਗੁਰੂ ਪੀਰ ਵਾਲਾ ਹੈ ਨਾ?
ਲੈ, ਮੈਂ ਸਿਆਣਿਆਂ ਕੋਲ ਬੈਠਿਆ ਮੈਂ।
ਹਾਂ, ਸਿਆਣਾ। ਇੱਕ ਗੱਲ ਹੋਰ ਪਤਾ ਲੱਗੀ ਆ।
ਸਿਆਣਿਆਂ ਕੋਲ ਬੈਠਾ ਮੈਂ, ਤਬਲੇ ਵਾਲੇ ਦੇ ਭਾਪੇ ਕੋਲ ਵੀ ਮੈਂ ਕੱਲ੍ਹ ਗਿਆ ਸੀਗਾ।
ਅੱਛਾ।
ਉਹਦਾ ਭਾਪਾ ਨਹਾਉਂਦਾ ਸੀ ਜਦ ਮੈਂ ਗਿਆ।
ਹਾਂ।
ਲੈ ਹੋਰ ਕਿਆ।
ਫੇਰ?
ਉਹਨੇ ਵੀ ਮੈਨੂੰ ਸਿਆਣੀਆਂ ਗੱਲਾਂ ਦੱਸੀਆਂ।
ਅੱਛਾ।
ਹੋਰ ਕਿਆ।
ਤੇ ਕਿੱਦਾਂ ਹੁਣ ਗੱਡੀ ਤੂੰ ਸਿਖਾਊਂਗਾ ਜਾਂ ਨਹੀਂ ਸਿਖਾਊਂਗਾ?
ਮੈਂ ਉਹਨੂੰ ਗੱਡੀ ਸਿਖਾ ਲੂੰਗਾ, ਦੇਖ ਆਉਣ ਦੇ।
ਚੱਲ ਫੇਰ ਸਿਖਾ ਗੱਡੀ।
ਆ ਜਾ।
ਤਨਖਾਹ ਤਾਂ ਮਿਲਣੀ ਏ, ਸਿਖਾਊਂਗਾ।
ਪੈ ਗਈ ਏ ਡਰਾਈਵਰਾ ਵੇ, ਮੈਨੂੰ ਲੱਗਦਾ ਏ ਪੂਰਾ ਵੇ ਤਜਰਬਾ ਏ ਤੈਨੂੰ। ਲੋੜ ਤੇਰੀ ਪੈ ਗਈ ਏ ਡਰਾਈਵਰਾ ਵੇ, ਮੈਨੂੰ ਲੱਗਦਾ ਏ ਪੂਰਾ ਵੇ ਤਜਰਬਾ ਏ ਤੈਨੂੰ। ਫੀਸ ਕਿੰਨੀ ਚਾਹੀਦੀ ਵੇ ਛੇਤੀ ਸਮਝਾ, ਫੀਸ ਕਿੰਨੀ ਚਾਹੀਦੀ ਵੇ ਛੇਤੀ ਸਮਝਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਪਹਿਲਾ ਗੇਅਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਦੇਵੀਂ, ਲਾਵੀਂ ਨਾ ਨੀ ਜ਼ੋਰ। ਪਹਿਲਾ ਗੇਅਰ ਲਾ ਕੇ ਜਰਾ ਹੌਲੀ ਹੌਲੀ ਤੋਰ, ਪੋਲੇ ਪੋਲੇ ਰੇਸ ਦੇਵੀਂ, ਲਾਵੀਂ ਨਾ ਨੀ ਜ਼ੋਰ। ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ, ਜਰਾ ਆਸੇ ਪਾਸੇ ਵੇਖ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।
14ਵੀਂ ਜਮਾਤ ਵਿੱਚ ਹੋਵੇ ਮੁਟਿਆਰ ਵੇ, ਅਜੇ ਤੱਕ ਹੋਵੇ ਨਾ ਚਲਾਉਣੀ ਆਉਂਦੀ ਕਾਰ ਵੇ। 14ਵੀਂ ਜਮਾਤ ਵਿੱਚ ਹੋਵੇ ਮੁਟਿਆਰ ਵੇ, ਅਜੇ ਤੱਕ ਹੋਵੇ ਨਾ ਚਲਾਉਣੀ ਆਉਂਦੀ ਕਾਰ ਵੇ। ਰਹੀ ਇਸ ਗੱਲ ਦੀ ਨਮੋਸ਼ੀ ਮੈਨੂੰ ਆ, ਰਹੀ ਇਸ ਗੱਲ ਦੀ ਨਮੋਸ਼ੀ ਮੈਨੂੰ ਆ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਵੇਖ ਕੇ ਟ੍ਰੈਫਿਕ ਨੂੰ ਜਾਈਦਾ ਨੀ ਡੋਲ ਨੀ, ਰੱਖੀਏ ਸਟੀਅਰਿੰਗ ਤੇ ਫੁੱਲ ਕੰਟਰੋਲ ਨੀ। ਵੇਖ ਕੇ ਟ੍ਰੈਫਿਕ ਨੂੰ ਜਾਈਦਾ ਨੀ ਡੋਲ ਨੀ, ਰੱਖੀਏ ਸਟੀਅਰਿੰਗ ਤੇ ਫੁੱਲ ਕੰਟਰੋਲ ਨੀ। ਰੌਂਗ ਸਾਈਡ ਕਦੇ ਕਰੀਏ ਨਾ ਓਵਰਟੇਕ, ਰੌਂਗ ਸਾਈਡ ਕਦੇ ਕਰੀਏ ਨਾ ਓਵਰਟੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।
ਸਾਡੇ ਵੇ ਮਹੱਲੇ ਕੀ ਵਿਆਹੀਆਂ ਕੀ ਕੁਆਰੀਆਂ, ਕਾਰਾਂ ਮੋਟਰਾਂ ਚਲਾਈ ਫਿਰਦੀਆਂ ਸਾਰੀਆਂ। ਸਾਡੇ ਵੇ ਮਹੱਲੇ ਕੀ ਵਿਆਹੀਆਂ ਕੀ ਕੁਆਰੀਆਂ, ਕਾਰਾਂ ਮੋਟਰਾਂ ਚਲਾਈ ਫਿਰਦੀਆਂ ਸਾਰੀਆਂ। ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਰੋਂਗ ਸਾਈਡ ਨਿਕਲ ਕੇ ਆ ਗਈ ਅੱਗੇ ਕਾਰ ਨੀ, ਪੈਰ ਉੱਤੇ ਖਿੱਚ ਕੇ ਬਰੇਕਾਂ ਛੇਤੀ ਮਾਰ ਨੀ। ਰੋਂਗ ਸਾਈਡ ਨਿਕਲ ਕੇ ਆ ਗਈ ਅੱਗੇ ਕਾਰ ਨੀ, ਪੈਰ ਉੱਤੇ ਖਿੱਚ ਕੇ ਬਰੇਕਾਂ ਛੇਤੀ ਮਾਰ ਨੀ। ਨਿਕਲ ਜੇ ਭਾਵੇਂ ਚਾਰੇ ਟਾਇਰਾਂ ਵਿੱਚੋਂ ਸੇਕ, ਨਿਕਲ ਜੇ ਭਾਵੇਂ ਸਾਰੇ ਟਾਇਰਾਂ ਵਿੱਚੋਂ ਸੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ।
ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਏ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ।
ਸੋ ਤਾੜੀਆਂ ਜ਼ੋਰ ਦੇ ਨਾਲ ਜੀ। ਇਹ ਸਨ ਜੀ ਸਾਡੀ ਪਾਰਟੀ ਦੇ Comedy king ਮਿਸਟਰ ਲਾਡੀ ਬੰਬ ਜੀ, ਉਹਨਾਂ ਨਾਲ ਸਾਡੀ ਪਾਰਟੀ ਦੇ ਮੁੱਖ ਅਦਾਕਾਰ ਜੀਆ ਖਾਨ ਜੀ। ਸੋ ਧੰਨਵਾਦੀ ਆਂ ਜਿੰਨੇ ਵੀ ਸੰਗਤਾਂ ਨੇ ਇਸ ਮਹਿਫਲ ਦਾ ਆਨੰਦ ਮਾਣਿਆ ਔਰ ਮਾਣ ਵੀ ਕੀਤਾ।